ਹਾਂਜੀ ਪਿਆਰੇ ਵਿਦਿਆਰਥੀਓ, ਮੈਂ ਤੁਹਾਡਾ ਸਾਰਿਆਂ ਦਾ welcome ਕਰਦਾ ਹਾਂ। I hope ਤੁਸੀਂ ਸਾਰੇ ਵਧੀਆ ਹੋਵੋਗੇ। ਬੇਟਾ, ਮੈਂ ਤੁਹਾਡੀ ਸਾਇੰਸ ਦੀ ਤੀਸਰੀ ਵੀਡੀਓ ਲੈ ਕੇ ਆ ਰਿਹਾ। ਦੋ ਵੀਡੀਓ ਬੇਟਾ ਮੈਂ ਤੁਹਾਨੂੰ ਆਲਰੇਡੀ ਅਪਲੋਡ ਕਰ ਚੁੱਕੇ ਹਾਂ ਤੇ ਬੇਟਾ, ਤੀਸਰੀ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਆਪਦੀ ਦੂਸਰੀ ਵੀਡੀਓ ਨੂੰ ਪਹਿਲਾਂ ਰਿਵਾਈਜ਼ ਕਰੋ। ਅਗਰ ਜੇ ਤੁਸੀਂ ਆਪਣੀ ਕਾਪੀ ਤੇ ਨਹੀਂ ਨੋਟ ਕੀਤਾ ਤਾਂ ਵੀਡੀਓ ਨੂੰ, ਦੋ ਵੀਡੀਓ ਨੂੰ ਦੇਖੋ, ਆਪਣੀ ਕਾਪੀ ਤੇ ਨੋਟ ਕਰੋ, ਜਿਹੜੀ ਤੁਸੀਂ ਕਾਪੀ ਤਿਆਰ ਕੀਤੀ ਹੈ P S T S E ਦੀ। ਤੇ ਬੇਟਾ, ਇੱਕ ਚੀਜ਼ ਹੋਰ ਇੰਪੋਰਟੈਂਟ ਜਿਹੜੀ ਇਨਫੋਰਮੇਸ਼ਨ ਹੈ, ਤੁਹਾਡੇ ਐਗਜ਼ਾਮ ਦੀ ਡੇਟ ਪਹਿਲਾਂ ਉੱਨੀ ਜਨਵਰੀ ਸੀ, ਹੁਣ ਉਹ ਚੇਂਜ ਹੋ ਕੇ ਬੇਟਾ ਦੋ ਫੈਬਰੀ ਹੋ ਚੁੱਕੀ ਹੈ। ਦੇਖੋ, ਤੁਹਾਨੂੰ ਥੋੜ੍ਹਾ ਜਿਹਾ ਬਾਰਾਂ ਜਾਂ ਤੇਰਾਂ ਦਿਨਾਂ ਦਾ ਤੁਹਾਨੂੰ ਸਮਾਂ ਹੋਰ ਮਿਲ ਗਿਆ ਤੇ ਤੁਸੀਂ ਇਸ ਸਮੇਂ ਦਾ ਖੂਬ ਫਾਇਦਾ ਲੈਣਾ। ਫਾਇਦਾ ਕਿਵੇਂ ਲੈਣਾ ਬੇਟਾ? ਬਸ ਤੁਸੀਂ ਐਂਡਲੇ ਦਸ ਦਿਨਾਂ ਦੇ ਵਿੱਚ ਤੁਸੀਂ ਓਨਲੀ ਬੇਟਾ ਰਿਵੀਜ਼ਨ ਕਰਨੀ ਹੈ, ਓਨਲੀ ਰਿਵੀਜ਼ਨ, ਪ੍ਰੈਕਟਿਸ। ਜਿੰਨੀਆਂ ਤੁਹਾਡੀਆਂ ਮੈਥ ਦੀਆਂ ਟ੍ਰਿਕਸ ਹੋਣਗੀਆਂ, ਉਹ ਟ੍ਰਿਕਸ ਨੂੰ ਕੀ ਕਰਨਾ? ਰਿਵਾਈਜ਼ ਕਰਨਾ, ਹੋਰ ਕੁਝ ਨਹੀਂ ਕਰਨਾ ਹੈਗਾ। ਪਿਛਲੇ ਸਾਲ ਦੇ ਜਿਹੜੇ ਕੁਐਸਚਨ ਹੋਣ, ਪੇਪਰ ਹੋਣਗੇ ਦੋ ਜਾਂ ਤਿੰਨ ਸਾਲਾਂ ਦੇ, ਉਹ ਸਾਰੇ ਬੇਟਾ ਜਿਹੜੇ ਪ੍ਰਸ਼ਨ ਹੋਣਗੇ ਮੈਂ ਤੁਹਾਨੂੰ YouTube ਤੇ ਪਾ ਦੂੰਗਾ। ਘੱਟੋ ਘੱਟ ਡੇਢ ਸੌ ਜਾਂ ਦੋ ਸੌ ਕੁਐਸਚਨ ਆਊਗਾ ਹਰ ਸਬਜੈਕਟ ਦਾ, ਮੈਂ ਤੁਹਾਨੂੰ YouTube ਤੇ ਪਾ ਦੂੰਗਾ, ਤੁਸੀਂ ਆਰਾਮ ਨਾਲ ਉਹ ਦੇਖਿਓ, ਉਹਦੀ ਵਾਰ-ਵਾਰ ਰਿਵੀਜ਼ਨ ਕਰਿਓ। ਤੇ ਇੱਕ ਚੀਜ਼ ਹੋਰ ਬੇਟਾ, ਅਗਰ ਤੁਸੀਂ ਜੇ ਮੇਰੇ WhatsApp group ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਇਸ ਨੰਬਰ ਤੇ ਮੈਸੇਜ ਕਰੋ ਤੇ ਇਸ ਨੰਬਰ ਤੇ ਹੀ ਜਦੋਂ ਤੁਸੀਂ ਮੈਸੇਜ ਕਰੋਗੇ, ਮੈਂ ਤੁਹਾਨੂੰ ਆਪਣੇ WhatsApp group ਨਾਲ ਐਡ ਕਰੂੰਗਾ। P S T S C ਦਾ ਜਿਹੜਾ WhatsApp group ਹੈ, ਉਹਦੇ ਵਿੱਚ ਹਰ ਤੁਹਾਨੂੰ ਇਨਫੋਰਮੇਸ਼ਨ ਮਿਲੂਗੀ। ਚਲੋ ਆਓ ਹੁਣ ਆਪਾਂ ਆਪਣੇ ਕੁਐਸਚਨ ਪੜ੍ਹੀਏ। ਪਹਿਲਾ ਕੁਐਸਚਨ ਦੇਖੋ ਬੇਟਾ ਕੀ ਹੈ, ਕਹਿੰਦੇ ਹੇਠ ਦਿੱਤੇ ਵਿੱਚੋਂ ਕਿਹੜੀ ਧਾਤ ਦੀ ਵਿਸ਼ੇਸ਼ਤਾ ਹੈ? Which of the following is a property of a metal? ਠੀਕ ਹੈ, ਹੁਣ ਦੇਖੋ, ਆਪਾਂ ਨੂੰ ਪਹਿਲਾਂ ਧਾਤ ਪਤਾ ਹੋਣੀ ਚਾਹੀਦੀ ਹੈ ਜਾਂ ਮੈਟਲ ਕੀ ਹੁੰਦੀ ਹੈ। ਠੀਕ ਹੈ, ਦੇਖੋ ਮੈਟਲ ਕੀ ਹੁੰਦੀ ਹੈ? ਮੈਟਲ ਇੱਕ ਕਠੋਰ ਹੁੰਦੀ ਹੈ, ਠੀਕ ਹੈ, ਇੱਕ ਜਿਹਨੂੰ ਇੰਗਲਿਸ਼ ਕੀ ਕਹਿੰਦੇ ਨੇ? ਹਾਰਡ। ਤੇ ਹੋਰ ਮੈਟਲ ਕੀ ਹੁੰਦੀ ਹੈ? ਇਹਨੂੰ ਆਪਾਂ ਕੁੱਟ ਸਕਦੇ ਹਾਂ, ਹਨਾ? ਕੁੱਟ ਕੇ ਕੀ ਬਣਾ ਸਕਦੇ ਹਾਂ ਆਪਾਂ? ਇਹਦੀਆਂ ਚਾਦਰਾਂ ਬਣਾ ਸਕਦੇ ਹਾਂ। ਤੇ ਕੁੱਟਣ ਦੀ ਪ੍ਰੋਪਰਟੀ ਨੂੰ ਇੰਗਲਿਸ਼ ਕੀ ਕਹਿੰਦੇ ਨੇ? ਮੈਲੇਬਿਲਿਟੀ। ਤੇ ਹੋਰ ਆਪਾਂ ਕੀ ਕਰ ਸਕਦੇ ਹਾਂ? ਇਹਨੂੰ ਖਿੱਚ ਸਕਦੇ ਹਾਂ। ਖਿੱਚ ਕੇ ਆਪਾਂ ਕੀ ਬਣਾ ਸਕਦੇ ਹਾਂ? ਤਾਰਾਂ। ਤੇ ਖਿੱਚਣ ਦੀ ਪ੍ਰੋਪਰਟੀ ਨੂੰ ਇੰਗਲਿਸ਼ ਕੀ ਕਹਿੰਦੇ ਨੇ? ਡਕਟਿਲਿਟੀ। ਤੇ ਬੇਟਾ ਹੋਰ ਧਾਤਾਂ ਕੀ ਹੁੰਦੀਆਂ ਨੇ? ਬਿਜਲੀ ਦੀਆਂ, ਤਾਪ ਦੀਆਂ ਕੀ ਹੁੰਦੀਆਂ ਨੇ? ਸੁਚਾਲਕ, ਜਿਹਨੂੰ ਇੰਗਲਿਸ਼ ਕੀ ਕਹਿੰਦੇ ਨੇ? Good conductor of heat and good conductor of current. ਠੀਕ ਹੈ, ਤੇ ਅੱਗੇ ਦੇਖੋ ਇਹਦਾ ਆਨਸਰ ਕੀ ਹੈ? ਹੇਠ ਦਿੱਤੇ ਵਿੱਚ ਕਿਹੜੀ ਧਾਤ ਦੀ ਵਿਸ਼ੇਸ਼ਤਾ ਹੈ? ਭੁਰਭੁਰਾ, ਸੰਜੀਵ, ਤਾਪ ਦਾ ਸੁਚਾਲਕ, ਆਪਸ਼ਨ ਨੰਬਰ ਸੀ।
ਠੀਕ, Option number C, good conductor of heat। ਅਗਲਾ ਕੁਐਸਚਨ ਦੇਖੋ, ਕਮਰੇ ਦੇ ਤਾਪਮਾਨ ਤੇ ਕਿਹੜੀ ਧਾਤ ਤਰਲ ਹੁੰਦੀ ਹੈ? Which metal is liquid at room temperature? ਹੁਣ ਦੇਖੋ, ਰੂਮ ਟੈਂਪਰੇਚਰ ਤੇ ਕਿਹੜੀ ਧਾਤ ਕਹਿੰਦੇ ਲਿਕੁਇਡ ਹੁੰਦੀ ਹੈ। ਬੇਟਾ, ਇਹ ਤਿੰਨ ਵਾਰ ਪੇਪਰ 'ਚ ਆਇਆ ਹੋਇਆ। ਹੁਣ ਤੁਸੀਂ ਇਹਨੂੰ ਧਿਆਨ 'ਚ ਰੱਖਣਾ। ਉਹਦਾ ਆਨਸਰ ਕੀ ਹੈ? ਪਾਰਾ, ਆਪਸ਼ਨ ਨੰਬਰ ਏ, ਜਿਹਨੂੰ ਇੰਗਲਿਸ਼ 'ਚ ਮਰਕਰੀ ਕਹਿੰਦੇ ਨੇ। ਬੇਟਾ, ਹੋਰ ਮਰਕਰੀ ਦਾ ਯੂਜ਼ ਕਿੱਥੇ ਹੁੰਦਾ ਹੈ? ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜਾ ਡਾਕਟਰੀ ਥਰਮਾਮੀਟਰ ਹੁੰਦਾ, ਜਿਹਦੇ ਨਾਲ ਆਪਾਂ ਆਪਣਾ ਬੁਖਾਰ ਚੈੱਕ ਕਰਦੇ ਹਾਂ, ਠੀਕ ਹੈ, ਉਹਦੇ ਵਿੱਚ ਪਾਇਆ ਜਾਂਦਾ ਡਾਕਟਰੀ ਥਰਮਾਮੀਟਰ ਦੇ ਵਿੱਚ ਪਾਰਾ, ਜਿਹਨੂੰ ਮਰਕਰੀ, ਇੰਗਲਿਸ਼ 'ਚ ਮਰਕਰੀ ਕਹਿੰਦੇ ਨੇ। ਅੱਗੇ ਦੇਖੋ, ਅਗਲਾ ਕੁਐਸਚਨ ਦੇਖੋ, ਅਧਾਤਾਂ ਆਮ ਤੌਰ ਤੇ ਹਨ, ਨਾਨ ਮੈਟਲ ਆਰ ਜਨਰਲੀ। ਦੇਖੋ, ਨਾਨ ਮੈਟਲ ਕੀ ਹੁੰਦੀਆਂ ਨੇ? ਨਾਨ ਮੈਟਲ ਹੁੰਦੀਆਂ ਨੇ ਜਨਰਲੀ ਉਹ ਭੁਰਭੁਰੀਆਂ ਹੁੰਦੀਆਂ ਨੇ, ਠੀਕ ਹੈ, ਜਿਹਨੂੰ ਇੰਗਲਿਸ਼ ਕੀ ਕਹਿੰਦੇ ਨੇ? ਬ੍ਰਿਟਲ, ਠੀਕ ਹੈ। ਇੰਗਲਿਸ਼ ਕੀ ਕਹਿੰਦੇ ਨੇ? ਬ੍ਰਿਟਲ। ਹੋਰ ਅਧਾਤਾਂ ਦੀ ਕੀ ਵਿਸ਼ੇਸ਼ਤਾ ਹੈ? ਅਧਾਤਾਂ ਦੇ ਵਿੱਚ ਆਪਾਂ ਕਰੰਟ ਨਹੀਂ ਲੰਘਾ ਸਕਦੇ, ਹਨਾ। ਅਧਾਤਾਂ ਨੂੰ ਨਾ ਆਪਾਂ ਕੁੱਟ ਸਕਦੇ ਹਾਂ, ਨਾ ਅਧਾਤਾਂ ਦੀਆਂ ਤਾਰਾਂ ਬਣਾ ਸਕਦੀਆਂ ਨੇ। ਹੋਰ ਅਧਾਤਾਂ ਦੀ ਕੀ ਵਿਸ਼ੇਸ਼ਤਾ? ਇਹਨਾਂ ਵਿੱਚ ਕਰੰਟ ਨਹੀਂ ਪਾਸ ਹੋ ਸਕਦਾ, ਠੀਕ ਹੈ। ਅਗਲਾ ਕੁਐਸਚਨ ਦੇਖੋ, ਹੇਠ ਲਿਖਿਆ ਵਿੱਚੋਂ ਕਿਹੜੀ ਧਾਤ ਪਾਣੀ ਨਾਲ ਪ੍ਰਤੀਕਿਰਿਆ ਨਹੀਂ ਕਰਦੀ? ਠੀਕ ਹੈ, Which of the following metal does not react with water? ਦੇਖੋ, ਜਿਹੜੀ ਸੋਨਾ ਹੈ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਨੇ ਗੋਲਡ, ਇਹਦੀ ਸਭ ਤੋਂ ਘੱਟ ਰਿਐਕਟੀਵਿਟੀ ਹੈ, ਠੀਕ ਹੈ। ਤੇ ਇਹਦਾ ਆਨਸਰ ਕੀ ਆਊਗਾ? ਸੋਨਾ ਜਾਂ ਗੋਲਡ, ਯਾਦ ਰੱਖਣਾ ਬੇਟਾ। ਜਿਹੜੀ ਸੋਡੀਅਮ ਹੈ, ਇਹਦੀ ਸਭ ਤੋਂ ਜ਼ਿਆਦਾ ਰਿਐਕਟੀਵਿਟੀ ਹੈ ਔਰ ਸੋਡੀਅਮ ਤੋਂ ਪਹਿਲਾਂ ਜਿਹੜੀ ਅਧਾਤ ਹੈ, ਉਹ ਹੈਗੀ ਹੈ ਪੋਟਾਸ਼ੀਅਮ, ਜਿਹਦੀ ਸਭ ਤੋਂ ਜ਼ਿਆਦਾ ਰਿਐਕਟੀਵਿਟੀ ਹੈ। ਇਸ ਕਰਕੇ ਪੋਟਾਸ਼ੀਅਮ ਤੇ ਸੋਡੀਅਮ ਨੂੰ ਕਿਹ 'ਚ ਰੱਖਿਆ ਜਾਂਦਾ? ਮਿੱਟੀ ਦੇ ਤੇਲ। ਇੰਗਲਿਸ਼ ਕੀ ਕਹਾਂਗੇ ਉਹਨੂੰ? Kerosene oil. ਅਗਲਾ ਕੁਐਸਚਨ ਕੀ ਹੈ? ਪ੍ਰਤੀਕਿਰਿਆਸ਼ੀਲਤਾ ਦੀ ਲੜੀ ਵਿੱਚ ਸਭ ਤੋਂ ਵੱਧ ਪ੍ਰਤੀਕਿਰਿਆਸ਼ੀਲ ਧਾਤ ਕਿਹੜੀ ਹੈ? ਯਾਨੀ ਕਿ ਆਪਾਂ ਨੇ ਦੱਸਣਾ ਸਭ ਤੋਂ ਜ਼ਿਆਦਾ ਰਿਐਕਟੀਵਿਟੀ ਕਿਹੜੀ ਹੈ, ਠੀਕ ਹੈ। Which most reactive metal in the reactivity series? ਸਭ ਤੋਂ ਪਹਿ ਪਹਿਲਾਂ ਆਉਂਦੀ ਹੈ ਆਪਣੇ ਕੋਲ ਪੋਟਾਸ਼ੀਅਮ, ਫਿਰ ਆਉਂਦੀ ਹੈ ਸੋਡੀਅਮ, ਬਸ ਇਹ ਯਾਦ ਰੱਖ ਲਓ। ਤੇ ਸਭ ਤੋਂ ਘੱਟ ਹੈਗੀ ਆਪਣੇ ਕੋਲੇ ਗੋਲਡ, ਠੀਕ ਹੈ, ਇੱਕ ਇਹ ਯਾਦ ਰੱਖ ਲਓ। ਦੇਖੋ, ਹੁਣ ਆਪਸ਼ਨ ਦੇ ਵਿੱਚ ਕੀ ਕੀ ਹੈ, ਪੜੋ। ਪੋਟਾਸ਼ੀਅਮ ਆ ਗਿਆ, ਆਪਸ਼ਨ ਨੰਬਰ ਬੀ। ਜੇ ਪੋਟਾਸ਼ੀਅਮ ਨਾ ਆਉਂਦਾ, ਫਿਰ ਆਪਣਾ ਆਨਸਰ ਕੀ ਸੀਗਾ? Sodium, option number B. ਅਗਲਾ ਕੁਐਸਚਨ ਦੇਖੋ, ਕਿਹੜੇ ਹੇਠ ਲਿਖੀਆਂ ਧਾਤਾਂ ਵਿੱਚੋਂ ਕਿਹੜੀ ਬਿਜਲੀ ਦਾ ਵਧੀਆ ਸੰਚਾਲਕ ਹੈ? ਆਪਾਂ ਨੇ ਹੁਣ ਕੀ ਦੱਸਣੀ ਆ? ਅਧਾਤ, ਕਿਉਂਕਿ ਸਲਫਰ, ਫਾਸਫੋਰਸ, ਕਲੋਰੀਨ, ਕਾਰਬਨ, ਇਹ ਤਿੰਨੇ ਕੀ ਨੇ? ਅਧਾਤਾਂ ਨੇ। ਬਟ ਜਿਹੜੀ ਕਾਰਬਨ ਹੈ, ਗ੍ਰੇਫਾਈਟ ਹੈ, ਇਹ ਕੀ ਆਪਾਂ ਨੂੰ ਪਤਾ ਹੈ, ਇਹ ਕੀ ਹੈ? ਬਿਜਲੀ ਦੀ ਸੰਚਾਲਕ। Which of the following non metal is good conductor of electricity? Answer ਕੀ ਆਊਗਾ? Carbon, graphite. ਲੋਹੇ ਦਾ ਜੰਗਾਲ ਇੱਕ ਉਦਾਹਰਣ ਹੈ। Rusting of iron is example of. ਦੇਖੋ, ਲੋਹੇ ਨੂੰ ਜੰਗਾਲ ਕਿਵੇਂ ਲੱਗਦੀ ਹੈ? ਜਦੋਂ ਲੋਹਾ, ਠੀਕ ਹੈ, ਆਇਰਨ ਕਿਹਦੇ ਨਾਲ ਕੰਟੈਕਟ 'ਚ ਆਉਂਦਾ? ਆਕਸੀਜਨ। ਜਦੋਂ ਲੋਹਾ ਜਾਂ ਆਇਰਨ ਆਕਸੀਜਨ ਨਾਲ ਰਿਐਕਟ ਕਰਦਾ ਤਾਂ ਕੀ ਲੱਗਦੀ ਹੈ ਲੋਹੇ ਨੂੰ? ਜੰਗਾਲ, ਠੀਕ ਹੈ, ਜਿਹਨੂੰ ਇੰਗਲਿਸ਼ ਕੀ ਕਹਿੰਦੇ ਨੇ? ਰਸਟ।
ਰਸਟ। ਤੇ ਇਸ ਪ੍ਰੋਸੈਸ ਨੂੰ ਕੀ ਕਹਿੰਦੇ ਨੇ ਪੰਜਾਬੀ ਦੇ ਵਿੱਚ? ਆਕਸੀਕਰਨ, ਆਕਸੀਕਰਨ। ਤੇ ਇੰਗਲਿਸ਼ 'ਚ ਇਹਨੂੰ ਆਪਾਂ ਕੀ ਕਹਾਂਗੇ? ਆਕਸੀਡੇਸ਼ਨ। ਕੀ ਕਹਾਂਗੇ ਆਪਾਂ ਇਹਨੂੰ? ਆਕਸੀਡੇਸ਼ਨ। ਆਕਸੀਡੇਸ਼ਨ ਦੀ ਡੈਫੀਨੇਸ਼ਨ ਬੇਟਾ ਕੀ ਹੈ ਆਪਣੇ ਕੋਲ? ਕਿਸੇ ਵੀ ਧਾਤ ਦੇ ਵਿੱਚ ਜਾਂ ਜਦੋਂ ਆਕਸੀਜਨ ਐਡ ਹੁੰਦੀ ਹੈ, ਉਹਨੂੰ ਕਹਿੰਦੇ ਨੇ ਆਕਸੀਡੇਸ਼ਨ। ਜੇ ਹਾਈਡਰੋਜਨ ਰਿਮੂਵ ਹੁੰਦੀ ਹੈ, ਉਹਨੂੰ ਕਹਿੰਦੇ ਨੇ ਰਿਡਕਸ਼ਨ। ਪੰਜਾਬੀ 'ਚ ਇਹਨੂੰ ਬੋਲਦੇ ਨੇ ਲਘੂਕਰਨ। ਠੀਕ ਹੈ, ਹੁਣ ਇਹਦਾ ਆਨਸਰ ਕੀ ਹੈ ਆਪਣੇ ਕੋਲੇ? ਆਕਸੀਕਰਨ ਪ੍ਰਤੀਕਿਰਿਆ, ਇੰਗਲਿਸ਼ ਕਹਾਂਗੇ ਆਪਾਂ ਆਕਸੀਡੇਸ਼ਨ ਰਿਐਕਸ਼ਨ। ਠੀਕ ਹੈ, ਅਗਲਾ ਕੁਐਸਚਨ ਦੇਖੋ, ਹੇਠ ਲਿਖੇ ਵਿੱਚੋਂ ਕਿਹੜਾ ਮਿਸ਼ਰਤ ਧਾਤ ਹੈ? Which of the following is a alloy? ਬੇਟਾ, ਮਿਸ਼ਰਤ ਧਾਤ ਦੇਖੋ ਪਹਿਲਾਂ ਕੀ ਹੁੰਦੀ ਹੈ? ਮਿਸ਼ਰਤ ਧਾਤ ਪਲੱਸ ਐਲੋਏ। ਐਸੀ ਐਸਾ ਮਿਸ਼ਰਣ, ਐਸਾ ਅਲੋਏ ਜਿਹਦੇ ਵਿੱਚ ਦੋ ਜਾਂ ਦੋ ਤੋਂ ਵੱਧ ਧਾਤਾਂ ਮਿਲੀਆਂ ਹੋਣ, ਉਹਨੂੰ ਬੇਟਾ ਐਲੋਏ ਕਹਿੰਦੇ ਨੇ। ਠੀਕ ਹੈ, ਐਲੋਏ ਦੀ ਡੈਫੀਨੇਸ਼ਨ ਬੇਟਾ ਕੀ ਹੋਈ ਆਪਣੇ ਕੋਲ? Alloy is a mixture of two or more metal, two or more metal. Option number A ਕੀ ਹੈ? ਪਿੱਤਲ। ਇਹ ਕੀ ਇੱਕ ਐਲੋਏ ਮਿਸ਼ਰਤ ਧਾਤ ਹੈ, ਜਿਹਨੂੰ ਇੰਗਲਿਸ਼ ਕੀ ਕਹਿੰਦੇ ਨੇ? ਬਰਾਸ। ਨੌਵਾਂ ਕੁਐਸਚਨ ਦੇਖੋ, ਇਹਨਾਂ ਵਿੱਚੋਂ ਕਿਹੜੀ ਅਧਾਤ ਜੀਵਨ ਲਈ ਜ਼ਰੂਰੀ ਹੈ? ਦੇਖੋ, ਅਧਾਤ ਆਪਣੇ ਕੋਲ ਜਿਹੜੀ O to oxygen ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਆਪਣੇ ਲਈ ਜੀਵਨ ਲਈ ਜ਼ਰੂਰੀ ਹੈ। Option number D, option number D. Which of the which of these non metal is essential for life? Option number D, oxygen. ਬਿਜਲੀ ਦੀਆਂ ਤਾਰਾਂ ਬਣਾਉਣ ਲਈ ਕਿਹੜੀ ਧਾਤ ਸਭ ਤੋਂ ਵੱਧ ਵਰਤੀ ਜਾਂਦੀ ਹੈ? ਦੇਖੋ ਬੇਟਾ, ਜਿਹੜੀ ਬਿਜ ਆਪਣੇ ਘਰਾਂ ਦੇ ਵਿੱਚ ਜਿਹੜੀ ਤਾਰਾਂ ਆਉਂਦੀਆਂ ਨੇ, ਠੀਕ ਹੈ, ਜਿਹਨੂੰ ਇੰਗਲਿਸ਼ ਦੇਖੋ ਕੀ ਕਹਿੰਦੇ ਨੇ? Which metal is mostly commonly used for making electrical wire? ਇਹਦੇ ਲਈ ਦੇਖੋ, ਇੱਕ ਤਾਂ ਹੁੰਦੀ ਹੈ ਆਪਣੇ ਕੋਲੇ ਸਿਲਵਰ, ਠੀਕ, ਇੱਕ ਹੁੰਦੀ ਹੈ ਆਪਣੇ ਕੋਲੇ ਤਾਂਬਾ। ਇਹਦੇ ਵਿੱਚ ਸਭ ਤੋਂ ਜ਼ਿਆਦਾ ਆਪਣੇ ਕੀ ਪਾਸ ਹੁੰਦੀ ਹੈ? ਇਲੈਕਟ੍ਰੀਸਿਟੀ। ਬਟ ਇਹਨਾਂ ਦੋਨਾਂ ਵਿੱਚੋਂ ਜਿਹੜੀ ਸਭ ਤੋਂ ਬੈਸਟ ਮੰਨੀ ਜਾਂਦੀ ਹੈ, ਉਹ ਕਿਹੜੀ ਹੁੰਦੀ ਹੈ? ਤਾਂਬਾ। ਆਪਣੇ ਘਰਾਂ ਦੇ ਵਿੱਚ ਜਿਹੜੀ ਤਾਰ ਵਰਤੀ ਜਾਂਦੀ ਹੈ, ਉਹਦੇ ਵਿੱਚ ਬੇਟਾ ਕੀ ਹੁੰਦਾ? ਤਾਂਬਾ, ਜਿਹਨੂੰ ਇੰਗਲਿਸ਼ ਕੀ ਬੋਲਦੇ ਨੇ? ਕੋਪਰ, ਕੋਪਰ ਵਾਇਰ। ਠੀਕ ਹੈ, ਆਪਸ਼ਨ ਨੰਬਰ ਬੀ। ਖਾਦਾਂ ਦੇ ਨਿਰਮਾਣ ਵਿੱਚ ਕਿਹੜੀ ਅਧਾਤ ਦੀ ਵਰਤੋਂ ਕੀਤੀ ਜਾਂਦੀ ਹੈ? ਠੀਕ ਹੈ ਬੇਟਾ, ਜਿਹੜੀਆਂ ਖਾਦਾਂ ਹੁੰਦੀਆਂ ਨੇ, ਫਰਟੀਲਾਈਜ਼ਰ, ਜਿਹਨੂੰ ਇੰਗਲਿਸ਼ ਕੀ ਬੋਲਦੇ ਨੇ? ਫਰਟੀਲਾਈਜ਼ਰ। ਤੇ ਫਰਟੀਲਾਈਜ਼ਰ ਬੇਸਿਕਲੀ ਕਾਹਦੇ ਬਣੇ ਹੁੰਦੇ ਨੇ ਆਪਣੇ ਕੋਲੇ? ਫਾਸਫੋਰਸ, ਫਾਸਫੋਰਸ ਹੋ ਗਈ, ਠੀਕ ਹੈ, ਨਾਈਟ੍ਰੋਜਨ ਹੋ ਗਈ, ਠੀਕ ਹੈ, ਹੋਰ ਕੀ ਹੁੰਦੀ ਹੈ ਉਹਦੇ 'ਚ ਬੇਟਾ? ਪੋਟਾਸ਼ੀਅਮ, ਪੋਟਾਸ਼ੀਅਮ। ਜਿੰਨੀਆਂ ਵੀ ਖਾਦਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਆਹ ਤਿੰਨ ਚੀਜ਼ਾਂ ਜ਼ਰੂਰ ਹੁੰਦੀਆਂ ਹੁੰਦੀਆਂ ਨੇ। ਦੇਖੋ ਹੁਣ ਆਪਸ਼ਨ ਦੇ ਵਿੱਚ ਕੀ ਹੈ ਆਪਣੇ ਕੋਲ? Sulphur, chlorine, carbon. Option number A ਦੇਖੋ, ਫਾਸਫੋਰਸ। ਠੀਕ ਹੈ, ਇਹ ਕੀ ਹੈ ਆਪਣੇ ਕੋਲੇ? ਇੱਕ ਖਾਦ ਬਣਾਉਣ ਵਾਲੀ ਅਧਾਤ। Which non metal used in the manufacture of fertilizer? Option number A, phosphorus.
ਅੱਗੇ ਦੇਖੋ, ਹੇਠ ਲਿਖੀਆਂ ਧਾਤਾਂ ਵਿੱਚੋਂ ਕਿਹੜੀ ਧਾਤ ਪਾਣੀ ਨਾਲ ਜ਼ੋਰਦਾਰ ਪ੍ਰਤੀਕਿਰਿਆ ਕਰਦੀ ਹੈ? ਦੇਖੋ, ਪਾਣੀ ਨਾਲ ਜਿਹੜੀ ਪ੍ਰਤੀਕਿਰਿਆ ਕਰਦੀ ਹੈ, ਉਹ ਹੈਗੀ ਹੈ ਸੋਡੀਅਮ ਬੇਟਾ ਆਪਣੇ ਕੋਲੇ, ਠੀਕ ਹੈ। ਜਦੋਂ ਸੋਡੀਅਮ ਨੂੰ ਪਾਣੀ ਨਾਲ ਕਿਰਿਆ ਕਰਵਾਇਆ ਜਾਂਦਾ, ਤਾਂ ਇਹ ਇੱਕ ਵਾਈਗਰਸਲੀ, ਜਿਹਨੂੰ ਕਹਿੰਦੇ ਨੇ ਇੰਗਲਿਸ਼ 'ਚ ਵਾਈਗਰਸਲੀ। ਆ ਦੇਖੋ, "Which of the following metal react with vigorously with water?" ਯਾਨੀ ਕਿ ਬਹੁਤ ਤੇਜ਼ ਕੀ ਹੁੰਦੀ ਹੈ ਇਹਦੀ ਪ੍ਰਤੀਕਿਰਿਆ। ਅੱਗੇ ਦੇਖੋ, ਜੰਗਾਲ ਨੂੰ ਰੋਕਣ ਲਈ ਲੋਹੇ ਨੂੰ ਜ਼ਿੰਕ ਨਾਲ ਪਰਤਣ ਦੀ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਜਾਂ ਇੰਗਲਿਸ਼ 'ਚ ਦੇਖੋ, "The process of coating iron with zinc to prevent rusting is called." ਦੇਖੋ ਦੇਖੋ ਮੇਰੇ ਕੋਲੇ ਫੋਰ ਐਗਜ਼ਾਮਪਲ ਆ ਲੋਹੇ ਦਾ ਪੀਸ ਹੈ ਬੇਟਾ। ਜਦੋਂ ਇਹ ਆਕਸੀਜਨ ਨਾਲ ਕਿਰਿਆ ਕਰਦਾ ਹੈ ਤਾਂ ਇਹਨੂੰ ਕੀ ਲੱਗਦੀ ਹੈ? ਰਸਟ, ਜਿਹਨੂੰ ਪੰਜਾਬੀ ਬੋਲਦੇ ਨੇ ਜੰਗਾਲ। ਔਰ ਬੇਟਾ, ਇਸ ਰਸਟ ਨੂੰ ਬਚਾਉਣ ਲਈ ਆਪਾਂ ਇਹਨੂੰ ਕਈ ਵਾਰ ਕੀ ਕਰਦੇ ਹਾਂ? ਜ਼ਿੰਕ ਨਾਲ ਕੋਟ ਕਰਦੇ ਹਾਂ, ਠੀਕ ਹੈ, ਪੇਂਟ ਕਰ ਦਿੰਦੇ ਹਾਂ ਇਹਨੂੰ। ਜਦੋਂ ਜ਼ਿੰਕ ਧਾਤ ਲੋਹੇ ਦੇ ਉੱਪਰ ਚੜਾਈ ਜਾਂਦੀ ਹੈ ਬੇਟਾ, ਉਸ ਪ੍ਰੋਸੈਸ ਨੂੰ ਕਹਿੰਦੇ ਨੇ ਮੁਲਾਇਮਕਰਨ, ਇੰਗਲਿਸ਼ ਕਹਿੰਦੇ ਨੇ ਗੈਲਵਨਾਈਜੇਸ਼ਨ, ਠੀਕ ਹੈ। ਇਹ ਕੁਐਸਚਨ ਬੇਟਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹ ਕੁਐਸਚਨ ਘੱਟੋ ਘੱਟ ਤਿੰਨ ਜਾਂ ਚਾਰ ਵਾਰ ਆਪਣੇ P S T S E ਦੇ ਪੇਪਰ 'ਚ ਆਇਆ ਹੋਇਆ ਹੈ। ਤੁਸੀਂ ਇਹਨੂੰ ਦੂਸਰੇ ਤਰੀਕੇ ਤਰੀਕੇ ਨਾਲ ਵੀ ਯਾਦ ਰੱਖ ਰੱਖ ਸਕਦੇ ਹੋ। ਗੈਲਵਾਨਾਈਜੇਸ਼ਨ ਦੇ ਵਿੱਚ ਕਿਹੜੀ ਧਾਤ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਤੁਸੀਂ ਇਹਦਾ ਆਨਸਰ ਦੇਣਾ ਜ਼ਿੰਕ। ਨਿਮਨ ਲਿਖਤ ਵਿੱਚੋਂ ਕਿਹੜੇ ਜੋੜੇ ਦੋਵੇਂ ਧਾਤਾਂ ਹੁੰਦੀਆਂ ਹਨ? ਆਪਾਂ ਨੇ ਇਹ 'ਚੋਂ ਦੋ ਧਾਤਾਂ ਪਤਾ ਕਰਨੀਆਂ ਨੇ। ਦੇਖੋ, ਸੋਡੀਅਮ ਇਹ ਕੀ ਹੈ? ਅਧਾਤ, ਠੀਕ, ਤੇ ਕਾਰਬਨ ਇਹ ਕੀ ਹੈ? ਅਧਾਤ, ਠੀਕ ਹੈ। ਸੋਡੀਅਮ, ਕਾਰਬਨ, ਫਾਸਫੋਰਸ ਇਹ ਕੀ ਨੇ ਬੇਟਾ? Non metal. Option number B ਦੇਖੋ, ਲੋਹਾ ਤੇ ਤਾਂਬਾ ਕੀ ਹੈ ਆਪਣੇ ਕੋਲੇ? ਧਾਤ। ਇੰਗਲਿਸ਼ ਦੇਖੋ, "Which of the following pair consist of both metal?" ਆਪਾਂ ਨੇ ਇਹ 'ਚ ਦੋ ਮੈਟਲ ਪਤਾ ਕਰਨੀਆਂ ਨੇ। ਆਇਰਨ ਤੇ ਕੋਪਰ ਕੀ ਹੈ? ਦੋ ਹੀ ਮੈਟਲ। ਬਾਕੀ ਕੀ ਨੇ? Non metal. ਕਿਹੜੀ ਧਾਤ ਆਸਾਨੀ ਨਾਲ ਖਰਾਬ ਨਹੀਂ ਹੁੰਦੀ? ਇਹ ਮੈਂ ਤੁਹਾਨੂੰ ਉੱਪਰ ਸਮਝਾ ਚੁੱਕਿਆ। ਜਿਹੜੀ ਗੋਲਡ ਹੈ, ਸੋਨਾ, ਇਹ ਆਸਾਨੀ ਨਾਲ ਖਰਾਬ ਨਹੀਂ ਹੁੰਦੀ। ਕਿਉਂ? ਕਿਉਂਕਿ ਇਸ ਨੂੰ ਜ਼ਿਆਦਾਤਰ ਕਿੱਥੇ ਯੂਜ਼ ਕੀਤਾ ਜਾਂਦਾ ਬੇਟਾ? ਇਹ ਜ਼ਿਆਦਾ ਯੂਜ਼ ਕੀਤਾ ਜਾਂਦਾ ਗਹਿਣਿਆਂ ਲਈ, ਹੈ ਨਾ, ਗਹਿਣਿਆਂ ਲਈ। ਤੇ ਬੇਟਾ, ਗੋਲਡ ਦੀ ਹੋਰ ਕੀ ਖਾਸੀਅਤ ਹੈ? ਗੋਲਡ ਨੂੰ ਬੇਟਾ ਸਭ ਤੋਂ ਜ਼ਿਆਦਾ ਆਪਾਂ ਖਿੱਚ ਸਕਦੇ ਹਾਂ, ਗੋਲਡ ਦੀ ਖਿੱਚ ਸਕਦੇ ਹਾਂ। ਗੋਲਡ ਦੀ ਸਭ ਤੋਂ ਜ਼ਿਆਦਾ ਕੀ ਆ? ਡਕਟਿਲਿਟੀ। ਡਕਟਿਲਿਟੀ, ਇਹ ਤੁਸੀਂ ਯਾਦ ਰੱਖਣਾ, ਡਕਟਿਲਿਟੀ। ਜੇ ਤੁਹਾਨੂੰ ਪੁੱਛ ਲਿਆ ਕਿਹੜੀ ਧਾਤ ਹੈ ਜਿਹਦੀ ਸਭ ਤੋਂ ਜ਼ਿਆਦਾ ਡਕਟਿਲਿਟੀ ਹੈ, ਉਹਦਾ ਨਾਮ ਕੀ ਹੈ? ਗੋਲਡ, ਜਿਹਨੂੰ ਪੰਜਾਬੀ 'ਚ ਕੀ ਬੋਲਦੇ ਨੇ? ਸੋਨਾ। ਬੇਟਾ, ਹੋਰ ਗੋਲਡ ਦੀ ਕੀ ਖਾਸੀਅਤ ਹੈ? ਜੇ ਤੁਸੀਂ ਇੱਕ ਗ੍ਰਾਮ ਬੇਟਾ ਤੁਸੀਂ ਗੋਲਡ ਲਵੋ, ਤਾਂ ਤੁਸੀਂ ਇੱਕ ਗ੍ਰਾਮ ਗੋਲਡ ਤੋਂ ਦੋ ਕਿਲੋਮੀਟਰ ਤੱਕ ਦੀ ਕੀ ਕਰ ਸਕਦੇ ਹੋ ਤਿਆਰ? ਵਾਇਰ, ਜਿਹਨੂੰ ਪੰਜਾਬੀ ਕੀ ਬੋਲਦੇ ਨੇ? ਤਾਰ। ਦੇਖ ਲਓ, ਇਹ ਗੋਲਡ ਦੀ ਇੱਕ ਖਾਸੀਅਤ ਹੈ। Which metal does not corrode easily? Gold, option number D.
ਜਦੋਂ ਧਾਤਾਂ ਤੇਜ਼ਾਬ ਨਾਲ ਪ੍ਰਤੀਕਿਰਿਆ ਕਰਦੀਆਂ ਹਨ ਤਾਂ ਕਿਹੜੀ ਗੈਸ ਪੈਦਾ ਹੁੰਦੀ ਹੈ? Which gas is produce when metal react with acid? ਇਹ ਮੈਂ ਬੇਟਾ ਤੁਹਾਨੂੰ ਦੂਸਰੀ ਸ਼ੀਟ ਜਿਹੜੀ ਮੈਂ ਵੀਡੀਓ ਪਾਈ ਹੈ YouTube ਤੇ, ਇਹ ਕੁਐਸਚਨ ਉਹਦੇ ਵਿੱਚ ਵੀ ਆਇਆ ਸੀ, ਮੈਂ ਤੁਹਾਨੂੰ ਉਹਦੇ ਵਿੱਚ ਕਰਵਾ ਚੁੱਕਿਆ। ਜਦੋਂ ਆਪਣੇ ਕੋਲੇ ਮੈਟਲ ਕਿਹਦੇ ਨਾਲ ਕਿਰਿਆ ਕਰਦੀ ਹੈ? ਐਸਿਡ ਨਾਲ, ਤਾਂ ਕਿਹੜੀ ਗੈਸ ਪੈਦਾ ਹੁੰਦੀ ਹੈ ਬੇਟਾ? ਹਾਈਡਰੋਜਨ। ਠੀਕ ਹੈ, ਇਹ ਮੈਂ ਕੁਐਸਚਨ ਇਹਦੇ ਵਿੱਚ ਕਿਉਂ ਪਾਇਆ? ਕਿਉਂਕਿ ਇਹ ਤਿੰਨ ਜਾਂ ਚਾਰ ਸਾਲਾਂ ਦੇ ਪੇਪਰ 'ਚ ਆਇਆ ਹੋਇਆ। ਠੀਕ ਹੈ, ਇਹ ਤੁਸੀਂ ਇਹਨੂੰ ਯਾਦ ਰੱਖੋ, ਜਦੋਂ ਧਾਤਾਂ ਤੇਜ਼ਾਬ ਨਾਲ ਕਿਰਿਆ ਕਰਦੀਆਂ ਨੇ ਤਾਂ ਕਿਹੜੀ ਗੈਸ ਪੈਦਾ ਹੁੰਦੀ ਹੈ? Hydrogen, option number B. ਧਾਤਾਂ ਦੀ ਕਿਹੜੀ ਵਿਸ਼ੇਸ਼ਤਾ ਉਹਨਾਂ ਨੂੰ ਪਤਲੀਆਂ ਚਾਦਰਾਂ ਵਿੱਚ ਹਥੌੜੇ ਕਰਨ ਦੀ ਆਗਿਆ ਦਿੰਦੀ ਹੈ? ਇੰਗਲਿਸ਼ ਕੀ ਹੈ? Which property of metal allow them to be hammer into thin sheet? ਦੇਖੋ, ਪਹਿਲੀ ਆਪਸ਼ਨ ਦੇਖੋ ਪਹਿਲਾਂ, ਖਿੱਚਣ ਯੋਗਤਾ, ਜਿਹਨੂੰ ਕੀ ਕਹਿੰਦੇ ਨੇ? ਡਕਟੀ ਡਕਟਿਲਿਟੀ। ਠੀਕ ਹੈ, ਖਿੱਚ ਕੇ ਡਕਟਿਲਿਟੀ, ਖਿੱਚ ਦਾ ਮਤਲਬ ਕੀ ਕਰ ਸਕਦੇ ਆਪਾਂ? ਤਾਰਾਂ ਜਾਂ ਵਾਇਰ ਤਿਆਰ। ਠੀਕ ਹੈ, ਇਹ ਪ੍ਰੋਪਰਟੀ ਕੀ ਹੈ? ਤਾਰਾਂ ਜਾਂ ਵਾਇਰ ਤਿਆਰ ਕਰਨ ਦੀ। ਅਗਲਾ ਕੀ ਹੈ? ਕੁੱਟਣ ਯੋਗਤਾ। ਦੇਖੋ, ਕੁੱਟਣ ਯੋਗਤਾ ਵਿੱਚ ਕੀ ਹੁੰਦਾ? ਆਪਾਂ ਜਿਹੜੀਆਂ ਧਾਤਾਂ ਨੇ ਉਹਨਾਂ ਨੂੰ ਕੁੱਟ ਕੇ ਆਪਾਂ ਕੀ ਬਣਾ ਸਕਦੇ ਹਾਂ? ਚਾਦਰਾਂ, ਜਿਹਨੂੰ ਆਪਾਂ ਇੰਗਲਿਸ਼ ਕੀ ਬੋਲਦੇ ਹਾਂ? ਮੈਲੇਬਿਲਿਟੀ। ਠੀਕ ਹੈ, ਡਕਟਿਲਿਟੀ ਦਾ ਮਤਲਬ ਤਾਰਾਂ ਬਣਾਉਣਾ, ਮੈਲੇਬਿਲਿਟੀ ਦਾ ਮਤਲਬ ਖਿੱਚ ਕੇ ਚਾਦਰਾਂ ਬਣਾਉਣਾ। ਕੰਡਕਟੀ ਦਾ ਕੰਡਕਟਿਵਿਟੀ ਦਾ ਮਤਲਬ ਮਤਲਬ ਕੀ ਹੁੰਦਾ? ਧਾਤਾਂ ਵਿੱਚੋਂ ਕੀ ਪਾਸ ਕਰਾਉਣਾ? ਕਰੰਟ, ਜਿਹਨੂੰ ਪੰਜਾਬੀ ਕੀ ਬੋਲਦੇ ਨੇ? ਸੁਚਾਲਕਤਾ ਜਾਂ ਸੁਚਾਲਕ। ਹੋਰ ਬੇਟਾ ਕੀ ਹੈ? ਹਾਰਡਨੈਸ। ਧਾਤਾਂ ਆਪਾਂ ਨੂੰ ਪਤਾ ਕੀ ਹੁੰਦੀਆਂ ਨੇ? ਹਾਰਡ ਹੁੰਦੀਆਂ ਨੇ। ਤੇ ਹੋਰ ਕੀ ਹੈ ਧਾਤਾਂ ਦੀ ਪ੍ਰੋਪਰਟੀ? ਜੇ ਧਾਤਾਂ ਨੂੰ ਆਪਾਂ ਕਿਸੇ ਕਠੋਰ ਸਰਫੇਸ ਤੇ ਟਕ ਸਟ੍ਰਾਈਕ ਕਰੀਏ, ਠੀਕ ਹੈ, ਤਾਂ ਉਹਦੇ ਵਿੱਚ ਧਾਤਾਂ ਦੇ ਵਿੱਚੋਂ ਕੀ ਆਉਂਦੀ ਹੈ? ਆਵਾਜ਼, ਜਿਹਨੂੰ ਕੀ ਕਹਿੰਦੇ ਨੇ? ਸੋਨੋਰਸ। ਕੀ ਕਹਿੰਦੇ ਨੇ ਉਹਨੂੰ? ਸੋਨੋਰਸ। ਇਹ ਸੋਨੋਰਸ ਕੀ ਹੈ? ਧਾਤਾਂ ਦੀ ਇੱਕ ਪ੍ਰੋਪਰਟੀ ਹੈ। ਹੁਣ ਇਹ ਦੇਖੋ, ਇਹਦਾ ਆਨਸਰ ਕੀ ਆਊਗਾ? ਮੈਲੇਬਿਲਿਟੀ, ਕਿਉਂਕਿ ਮੈਲੇਬਿਲਿਟੀ ਦਾ ਮਤਲਬ ਕੀ ਹੁੰਦਾ? ਧਾਤਾਂ ਨੂੰ ਕੁੱਟ ਕੇ ਆਪਾਂ ਚਾਦਰਾਂ ਬਣਾ ਸਕਦੇ ਹਾਂ, ਸ਼ੀਟ ਬਣਾ ਸਕਦੇ ਹਾਂ। ਅਧਾਤ ਜੋ ਕਮਰੇ ਜੋ ਕਮਰੇ ਦੇ ਤਾਪਮਾਨ ਤੇ ਤਰਲ ਹੈ, Non metal which is liquid at room temperature. ਬੇਟਾ, ਇਹ ਕੁਐਸਚਨ ਵੀ ਇੰਪੋਰਟੈਂਟ ਹੈ, ਤੁਹਾਡੇ ਦੋ ਸਾਲਾਂ ਦੇ ਪੇਪਰ 'ਚ ਆਇਆ ਹੋਇਆ, ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੇਪਰ 'ਚ ਆਇਆ ਹੋਇਆ ਤੇ ਦੋ ਹਜ਼ਾਰ ਬਾਈ ਦੇ ਵਿੱਚ। ਜਿਹੜੀ ਬ੍ਰੋਮੀਨ ਹੈ ਆਪਣੇ ਕੋਲ, ਸਿਰਫ ਇਕੱਲੀ ਇਹੀ ਇੱਕ ਅਧਾਤ ਹੈ ਜਿਹੜੀ ਕੀ ਹੈ? ਰੂਮ ਟੈਂਪਰੇਚਰ ਤੇ ਲਿਕੁਇਡ ਹੈ, ਆਪਸ਼ਨ ਨੰਬਰ ਬੀ। ਕੁਦਰਤ ਕੁਦਰਤ ਵਿੱਚ ਜ਼ਿਆਦਾਤਰ ਧਾਤਾਂ ਕਿਸ ਰੂਪ ਵਿੱਚ ਪਾਈਆਂ ਜਾਂਦੀਆਂ ਹਨ? In which form are most of the metal found in nature? ਦੇਖੋ, ਆਪਣੇ ਨੇਚਰ ਦੇ ਵਿੱਚ, ਠੀਕ ਹੈ, ਜਾਂ ਜਿਹੜੀਆਂ ਆਪਾਂ ਨੂੰ ਧਾਤਾਂ ਮਿਲਦੀਆਂ ਨੇ, ਉਹ ਕਿਸ ਰੂਪ ਵਿੱਚ ਪਾਈਆਂ ਜਾਂਦੀਆਂ? ਉਹ ਹਮੇਸ਼ਾ ਆਕਸਾਈਡ ਜਾਂ ਸਲਫਾਈਡ ਦੇ ਵਜੋਂ ਪਾਈਆਂ ਜਾਂਦੀਆਂ ਨੇ, ਕਿਉਂਕਿ ਉਸ ਤੋਂ ਬਾਅਦ ਕੁਝ ਪ੍ਰੋਸੈਸ ਕਰਕੇ ਉਹਨਾਂ ਦੇ ਵਿੱਚੋਂ ਆਕਸਾਈਡ ਅਤੇ ਸਲਫਾਈਡ ਨੂੰ ਵੱਖ ਵੱਖ ਕੀਤਾ ਜਾਂਦਾ। ਉਸ ਫਿਰ ਆਪਾਂ ਆਪਾਂ ਨੂੰ ਕੀ ਮਿਲਦੀ ਹੈ? ਪਿਓਰ ਧਾ ਪਿਓਰ ਧਾਤ ਮਿਲਦੀ ਹੈ। ਉਹ ਵੀ ਆਪਾਂ ਪੜ੍ਹਾਂਗੇ, ਉਹਨਾਂ ਦੇ ਪ੍ਰੋਸੈਸ ਕੀ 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 ਹੁੰਦੇ ਨੇ, ਠੀਕ ਹੈ। ਆਪਸ਼ਨ ਨੰਬਰ ਸੀ, ਆਕਸਾਈਡ ਜਾਂ ਸਲਫਾਈਡ। ਅੱਗੇ ਦੇਖੋ, ਹੇਠ ਲਿਖੀਆਂ ਧਾਤਾਂ ਵਿੱਚੋਂ ਕਿਹੜੀ ਧਾਤ ਕੁਦਰਤ ਵਿੱਚੋਂ ਇੱਕ ਮੁਕਤ ਅਵਸਥਾ ਵਿੱਚ ਪਾਈ ਜਾਂਦੀ ਹੈ, ਜਾਂ which of the following metal is most likely to be found in free state? ਕਿਉਂਕਿ ਇਹਦੇ ਵਿੱਚ ਕੋਈ ਆਕਸਾਈਡ, ਕੋਈ ਸਲਫਾਈਡ ਨਹੀਂ ਹੁੰਦੇ। ਕਿਹੜੀ ਇੱਕ ਧਾਤ ਆ ਉਹ? ਗੋਲਡ। ਮੈਂ ਤੁਹਾਨੂੰ ਦੱਸ ਚੁੱਕਿਆ ਇਹਦੇ ਤਿੰਨ ਕੁਐਸਚਨ, ਠੀਕ ਹੈ, ਵੈਰੀ ਵੈਰੀ ਇੰਪੋਰਟੈਂਟ। ਮੈਂ ਤੁਹਾਨੂੰ ਇਹਦੇ ਤਿੰਨ ਕੁਐਸਚਨ, ਤਿੰਨੀ ਵੈਰਾਈਟੀਆਂ ਦੱਸ ਚੁੱਕਿਆ, ਠੀਕ ਹੈ। ਇੱਕ ਤਾਂ ਕੀ ਹੈ? ਸਭ ਤੋਂ ਘੱਟ ਰਿਐਕਟੀਵਿਟੀ। ਇੱਕ ਕੀ ਪਾਈ ਜਾਂਦੀ ਹੈ? ਫ੍ਰੀ ਸਟੇਟ ਦੇ ਵਿੱਚ ਪਾਈ ਜਾਂਦੀ ਹੈ। ਤੇ ਹੋਰ ਕੀ ਹੈ? ਧਾਤਾਂ ਨੂੰ ਆਪਾਂ, ਇਹ ਜਿਹੜੀ ਗੋਲਡ ਹੈ, ਇਹਨੂੰ ਆਪਾਂ ਇੱਕ ਗ੍ਰਾਮ ਗੋਲਡ ਤੋਂ ਖਿੱਚ ਕੇ ਦੋ ਕਿਲੋਮੀਟਰ ਦੀ ਕੀ ਤਿਆਰ ਕਰ ਸਕਦੇ ਹਾਂ? ਵਾਇਰ। ਹੇਠ ਲਿਖੇ ਵਿੱਚੋਂ ਕਿਹੜੇ ਲੋਹੇ ਦੀ ਧਾਤ ਆ ਬੇਟਾ? ਵੈਰੀ ਵੈਰੀ ਇੰਪੋਰਟੈਂਟ ਆਹ ਕੁਐਸਚਨ। ਹੁਣ ਜਿਹੜੀਆਂ ਆਹ ਜਿਹੜੇ ਤਿੰਨ ਲਿਖੇ ਨਾ, ਬਾਕਸਾਈਟ, ਹੈਮੇਟਾਈਟ, ਮੈਲੇਚਾਈਟ, ਕੈਲਾਮਾਈਨ, ਇਹ ਬੇਟਾ ਘੱਟੋ ਘੱਟ ਛੇ ਸਾਲ ਲਗਾਤਾਰ ਪੇਪਰ 'ਚ ਆਏ ਹੋਏ ਨੇ। ਹਰ ਆਪਸ਼ਨ ਅਲੱਗ-ਅਲੱਗ ਰੂਪ 'ਚ ਆਈ ਹੋਈ ਹੈ। ਹੁਣ ਆਪਾਂ ਨੇ ਇਹ 'ਚ ਲੋਹੇ ਦੀ ਧਾਤ ਪਤਾ ਕਰਨੀ ਹੈ, ਉਹ ਉਹਦਾ ਨਾਮ ਕੀ ਹੈ? Hematite. Which of the following is an ore of iron? Hematite, ਠੀਕ ਹੈ, ਹੈਮੇਟਾਈਟ। ਜਿਹੜੀ ਆ ਹੈ, ਇਹ ਕਿਹਦੀ ਹੈ? ਬਾਕਸਾਈਡ, ਇਹ ਹੈਗੀ ਹੈ ਐਲੂਮੀਨੀਅਮ ਦੀ, ਠੀਕ ਹੈ। ਹੈਮੇਟਾਈਟ ਕਿਹਦੀ ਹੈ? ਲੋਹੇ ਦੀ। ਬਾਕਸਾਈਡ ਕਿਸ ਧਾਤ ਦੀ ਧਾਤੂ ਹੈ? ਐਲੂਮੀਨੀਅਮ। ਇਹ ਤੁਹਾਨੂੰ ਮੈਂ ਦੱਸ ਚੁੱਕਾ, Bauxite is ore which metal? Aluminium, option number B। ਧਾਤ ਕੈਲਾਮਾਈਨ ਦਾ ਮੁੱਖ ਹਿੱਸਾ ਕੀ ਹੈ? Which is the main component of ore of calamine? Calamine ਕਿਹਦੀ ਹੈ ਆਪਣੇ ਕੋਲੇ? Zinc carbonate, option number A, zinc carbonate, ਕਿਉਂਕਿ ਜ਼ਿੰਕ ਜਿਹੜੀ ਕੈਲਾਮੀਨ ਹੈ, ਉਹ ਜ਼ਿੰਕ ਦੀ ਕੀ ਹੈ ਬੇਟਾ? ਓਰ ਹੈ। ਯਾਦ ਰੱਖਣਾ, ਜ਼ਿੰਕ ਕਾਰਬੋਨੇਟ। ਪੋਟਾਸ਼ੀਅਮ ਅਤੇ ਸੋਡੀਅਮ ਵਰਗੀਆਂ ਧਾਤਾਂ ਨੂੰ ਕਿਸ ਢੰਗ ਨਾਲ ਕੱਢਿਆ ਜਾਂਦਾ ਹੈ? ਬੇਟਾ, ਯਾਦ ਰੱਖਣਾ, ਪੋਟਾਸ਼ੀਅਮ ਤੇ ਸੋਡੀਅਮ ਕੀ ਹੈ? ਸਭ ਤੋਂ ਜ਼ਿਆਦਾ ਇਹ ਇਹਨਾਂ ਦੀ ਰਿਐਕਟੀਵਿਟੀ ਹੁੰਦੀ ਹੈ। ਇਹਨਾਂ ਨੂੰ ਇੱਕ ਪਿਘਲੇ ਹੋਏ ਧਾਤ ਦਾ ਇਲੈਕਟ੍ਰੋਲਾਈਸਿਸ ਇਲੈਕਟ੍ਰੋਲਾਈਸਿਸ ਕਰਕੇ ਬੇਟਾ ਇਹਨਾਂ ਨੂੰ ਅਲੱਗ ਕੀਤਾ ਜਾਂਦਾ, ਕੱਢਿਆ ਜਾਂਦਾ, ਇਲੈਕਟ੍ਰੋਲਾਈਸਿਸ ਆਫ ਮੋਲਟਨ ਔਰ, ਇਹ ਯਾਦ ਰੱਖਣਾ। ਇੱਕ ਇਹ ਵੀ ਚੀਜ਼ ਇਹ ਵੀ ਚੀਜ਼ ਧਿਆਨ 'ਚ ਰੱਖਣੀ ਹੈ, ਜਿਹੜੀ ਪੋਟਾਸ਼ੀਅਮ ਤੇ ਸੋਡੀਅਮ ਹੈ, ਇਹਨਾਂ ਦੀ ਰਿਐਕਟੀਵਿਟੀ ਵੱਧ ਹੋਣ ਕਰਕੇ ਇਹਨਾਂ ਨੂੰ ਕਿਹੜੇ ਤੇਲ ਦੇ ਵਿੱਚ ਰੱਖਿਆ ਜਾਂਦਾ? ਯਾਦ ਰੱਖਣਾ, ਮਿੱਟੀ ਦੇ ਤੇਲ ਦੇ ਵਿੱਚ, ਠੀਕ ਹੈ। ਇੰਗਲਿਸ਼ ਕੀ ਬੋਲਦੇ ਨੇ? Kerosene oil. ਹੇਠ ਲਿਖਿਆਂ ਵਿੱਚੋਂ ਕਿਹੜੀਆਂ ਜ਼ਿਆਦਾਤਰ ਧਾਤਾਂ ਦੀ ਵਿਸ਼ੇਸ਼ਤਾ ਨਹੀਂ ਹੈ? ਮੈਂ ਤੁਹਾਨੂੰ ਉੱਪਰ ਧਾਤਾਂ ਬਾਰੇ ਸਮਝਾ ਚੁੱਕਿਆ। ਧਾਤਾਂ ਕੁੱਟਣਯੋਗ ਹੁੰਦੀਆਂ ਨੇ, ਠੀਕ ਹੈ। ਹੋਰ ਕੀ ਹੁੰਦੀਆਂ ਨੇ? ਵਧੀਆ ਸੰਚਾਲਕ ਹੁੰਦੀਆਂ, ਉੱਚ ਪਿਘਲਣ ਤੇ ਉਬਾਲਣ, ਕਿਉਂਕਿ ਹਾਈ ਮੈਲਟਿੰਗ ਤੇ ਹਾਈ ਬੋਇਲਿੰਗ ਪੁਆਇੰਟ ਹੁੰਦਾ। ਭੁਰਭੁਰੀਆਂ ਉਹ ਕੀ ਹੁੰਦੀਆਂ ਨੇ? ਅਧਾਤਾਂ। ਇਹ ਕੀ ਹੈ? ਪ੍ਰੋਪਰਟੀ ਨਹੀਂ ਹੈਗੀ। ਆਪਸ਼ਨ ਨੰਬਰ ਸੀ। ਇਹ ਕਿਹਦੀ ਪ੍ਰੋਪਰਟੀ ਹੈ? ਇਹ ਹੈਗੀ ਨਾਨ ਮੈਟਲ ਦੀ। ਹਵਾ ਦੀ ਅਣਹੋਂਦ ਵਿੱਚ ਧਾਤ ਨੂੰ ਗਰਮ ਕਰਨ ਦੀ ਪ੍ਰਕਿਰਿਆ ਨੂੰ ਕੀ ਕਿਹਾ ਜਾਂਦਾ? ਬੇਟਾ ਦੇਖੋ, ਵੈਸੇ ਉਹਨੂੰ ਕੀ ਕਿਹਾ ਜਾਂਦਾ? ਭਸਮੀਕਰਨ, ਜਿਹਨੂੰ ਇੰਗਲਿਸ਼ ਕਹਿੰਦੇ ਨੇ ਕੈਲਕੀਨੇਸ਼ਨ, ਕੈਲਕਿਨੇਸ਼ਨ, ਠੀਕ ਹੈ, ਕੈਲਕਿਨੇਸ਼ਨ ਇੰਗਲਿਸ਼ ਬੋਲਦੇ ਨੇ। ਕਿਉਂ? ਕਿਉਂਕਿ ਨੇਚਰ ਦੇ ਵਿੱਚ ਜਿਹੜੀ ਧਾਤਾਂ ਪਾਈਆਂ ਜਾਂਦੀਆਂ ਨੇ, ਉਹਦੇ ਵਿੱਚ ਜ਼ਿਆਦਾਤਰ ਅਪ ਕੀ ਹੁੰਦੇ ਨੇ? ਕਾਰਬੋਨੇਟ, ਠੀਕ, ਜਾਂ ਕੀ ਹੁੰਦੇ ਨੇ? ਸਲਫਾਈਡ, ਠੀਕ। ਜਦੋਂ ਕਾਰਬੋਨੇਟ ਨੂੰ ਅਲੱਗ ਕੀਤਾ ਜਾਂਦਾ, ਉਹਨੂੰ ਬੇਟਾ ਬੋਲਦੇ ਨੇ ਰੋਸਟਿੰਗ, ਭੁੰਨਣਾ। ਧਾਤ ਦੇ ਵਿੱਚੋਂ ਜੇ ਕਿਸੇ ਵੀ ਧਾਤ ਦੇ ਨਾਲ ਕਾਰਬੋਨੇਟ ਹੋਵੇ, ਉਸ ਕਾਰਬੋਨੇਟ ਨੂੰ ਵੱਖ ਕਰਨ ਲਈ ਆਪਾਂ ਯੂਜ਼ ਕਰਦੇ ਹਾਂ ਟਰਮ ਰੋਸਟਿੰਗ, ਜਿਹਨੂੰ ਕਹਿੰਦੇ ਨੇ ਭੁੰਨਣਾ। ਜੇ ਬੇਟਾ ਧਾਤ ਦੇ ਨਾਲ ਸਲਫਾਈਡ ਜੁੜਿਆ ਹੋਵੇ, ਉਹਨੂੰ ਵੱਖ ਕਰਨ ਲਈ ਆਪਾਂ ਕੀ ਵਰਤਦੇ ਹਾਂ? ਕੈਲਕੂਲੇਸ਼ਨ। ਕੈਲਕੂਲੇਸ਼ਨ ਹੁੰਦੀ ਹੈ ਹਮੇਸ਼ਾ ਆਕਸੀਜਨ ਦੀ ਗੈਰ ਮੌਜੂਦਗੀ 'ਚ। The process of heating an ore in the absence of air is called calcination. ਤੇ ਰੋਸਟਿੰਗ ਕੀ ਹੁੰਦੀ ਹੈ? Presence of oxygen. ਸਤਾਈਵਾਂ ਕੁਐਸਚਨ ਕੀ ਹੈ? ਬਹੁਤ ਜ਼ਿਆਦਾ ਪ੍ਰਤੀਕਿਰਿਆਸ਼ੀਲ ਧਾਤਾਂ ਨੂੰ ਕੱਢਣ ਲਈ ਹੇਠ ਲਿਖੀਆਂ ਵਿਧੀਆਂ ਵਿੱਚੋਂ ਕਿਹੜਾ ਤਰੀਕਾ ਵਰਤਿਆ ਜਾਂਦਾ? ਉਹ ਹੈਗਾ ਇਲੈਕਟ੍ਰੋਲਾਈਸਿਸ। ਇਹ ਬਸ ਦਿਮਾਗ 'ਚ ਬਿਠਾ ਲਓ ਜੀ, ਸਭ ਤੋਂ ਜ਼ਿਆਦਾ ਜਿਹਦੀ ਰਿਐਕਟੀਵਿਟੀ ਹੋਊਗੀ, ਠੀਕ ਹੈ, ਉਹਨੂੰ ਜੇ ਆਪਾਂ ਨੇ ਵੱਖ ਕਰਨਾ ਤਾਂ ਕਿਹੜਾ ਪ੍ਰੋਸੈਸ ਯੂਜ਼ ਕਰਾਂਗੇ ਆਪਾਂ? ਇਲੈਕਟ੍ਰੋਲਾਈਸਿਸ। ਹੇਠ ਲਿਖਿਆਂ ਵਿੱਚੋਂ ਕਿਹੜਾ ਤਾਂਬੇ ਦਾ ਧਾਤ ਹੈ? ਤਾਂ Which of the following is ore of copper? ਤਾਂਬੇ ਦੀ ਔਰ ਕਿਹੜੀ ਹੈ? ਮੈਲੇਚਾਈਟ, ਠੀਕ ਹੈ, ਆ ਪਈ ਹੈ ਮੈਲੇਚਾਈਟ। ਤੇ ਬਾਕਸਾਈਟ ਕਿਹਦੀ ਹੈ ਆਪਣੇ ਕੋਲੇ? ਐਲੂਮੀਨੀਅਮ ਦੀ। ਹੈਮੇਟਾਈਟ ਕਿਹਦੀ ਹੈ ਆਪਣੇ ਕੋਲੇ? ਲੋਹੇ ਦੀ, ਠੀਕ ਹੈ, ਆਇਰਨ ਦੀ। ਤੇ ਬੇਟਾ ਇੱਕ ਆ ਹੈ ਵੈਰੀ ਵੈਰੀ ਇੰਪੋਰਟੈਂਟ, ਗੈਲੇਨਾ। ਗੈਲੇਨਾ ਜਿਹੜੀ ਔਰ ਆ, ਉਹ ਕਿਹਦੀ ਹੈ ਆਪਣੇ ਕੋਲੇ? ਮਰਕਰੀ ਦੀ, ਪਾਰੇ ਦੀ, ਜਿਹਨੂੰ ਪੰਜਾਬੀ ਕੀ ਬੋਲਦੇ ਨੇ? ਪਾਰਾ। Which of the following is ore of copper? Copper the ore ore ਦਾ ਨਾਮ ਕੀ ਹੈ? ਮੈਲਾਚਾਈਟ, ਠੀਕ ਹੈ। ਆ ਨੀਚੇ ਜਿਹੜੀ ਬੇਟਾ ਗਲੀਨਾ ਪਈ ਹੈ, ਇਹ ਕਿਹਦੀ ਔਰ ਹੈ? ਇਹ ਹੈਗੀ ਆਪਣੇ ਕੋਲੇ ਮਰਕਰੀ ਦੀ, ਠੀਕ ਹੈ। ਤੇ ਆ ਹੈਮੇਟਾਈਟ ਕਿਹਦੀ ਹੈ? ਇਹ ਹੈਗੀ ਆਪਣੇ ਕੋਲੇ ਆਇਰਨ ਦੀ। ਤੇ ਬਾਕਸਾਈਟ ਕਿਹਦੀ ਆਪਣੇ ਕੋਲੇ? ਐਲੂਮੀਨੀਅਮ ਦੀ। ਤੇ ਬੇਟਾ ਇਹ ਸੀਗੇ ਆਪਣੇ ਅਠਾਈ ਕੁਐਸਚਨ। ਇਹ ਅਠਾਈ ਕੁਐਸਚਨ ਮੈਂ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਏ ਨੇ, ਤੇ ਸਮਝਾਉਣ ਤੋਂ ਇਲਾਵਾ ਤੁਸੀਂ ਇਹਨਾਂ ਕੁਐਸਚਨਾਂ ਦੇ ਵਿੱਚ ਜਿਹੜੇ ਮੈਂ ਬੋਲੇ ਆ, ਉਹ ਵੀ ਬੇਟਾ ਕੁਐਸਚਨ ਬਣਦੇ ਨੇ। ਤੇ ਬੇਟਾ ਇੱਕ ਹੋਰ ਚੀਜ਼ ਧਿਆਨ ਰੱਖਣਾ, ਜਿੰਨੀ ਤੁਸੀਂ ਇਹਨਾਂ ਕੁਐਸਚਨਾਂ ਦੀ ਪ੍ਰੈਕਟਿਸ ਕਰੋਗੇ, ਠੀਕ ਹੈ, ਓਨਾ ਹੀ ਤੁਹਾਡਾ ਫਾਇਦਾ ਹੈ। ਤੁਸੀਂ ਬਾਰ-ਬਾਰ ਇਹਨਾਂ ਨੂੰ ਆਪਣੀ ਕਾਪੀ 'ਤੇ ਲਿਖ ਕੇ ਰੱਖੋ ਤੇ ਬਾਰ-ਬਾਰ ਇਹਨਾਂ ਦੀ ਪ੍ਰੈਕਟਿਸ ਕਰੋ। ਜਦੋਂ ਵੀ ਮੈਂ ਵੀਡੀਓ ਪਾਉਣਾ, ਵੀਡੀਓ ਨੂੰ ਦੇਖਣ ਤੋਂ ਪਹਿਲਾਂ ਤੁਸੀਂ ਆਪਣੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਦੇਖੀਆਂ ਨੇ, ਤੁਸੀਂ ਉਹਨਾਂ ਨੂੰ ਰਿਵਾਈਜ਼ ਕਰੋ, ਠੀਕ ਹੈ ਬੇਟਾ। ਤੇ I hope ਤੁਸੀਂ ਜਿੰਨੇ ਮੈਂ ਤੁਹਾਨੂੰ ਕੁਐਸਚਨ ਸਮਝਾਏ ਨੇ, ਤੁਸੀਂ ਵਧੀਆ ਤਰੀਕੇ ਨਾਲ ਸਮਝੇ ਹੋਣਗੇ।